ਪਟਿਆਲਾ ਦੇ ਨਵ ਨਿਯੁਕਤ ਡਿਪਟੀ ਕਮਿਸ਼ਨਰ ਵਰਜੀਤ ਵਾਲੀਆ ਪਟਿਆਲਾ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੇ ਵਿੱਚ ਪੱਤਰਕਾਰਾਂ ਨਾਲ ਹੋਏ ਰੂਬਰੂ, ਪਟਿਆਲਾ ਸ਼ਹਿਰ ਦੇ ਵਿੱਚ ਆ ਰਹੀਆਂ ਸਮੱਸਿਆਵਾਂ ਬਾਰੇ ਕੀਤੀ ਗੱਲਬਾਤ।
ਹਾਂਜੀ ਸਰ, ਅੱਜ ਮੀਟਿੰਗ ਰੱਖੀ ਹੈ, ਉਸ ਬਾਰੇ ਜਾਣਕਾਰੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹੁਣੇ ਹੀ ਬਤੌਰ ਡਿਪਟੀ ਕਮਿਸ਼ਨਰ ਪਟਿਆਲਾ ਜੁਆਇਨ ਕੀਤਾ ਹੈਗਾ। ਇਸ ਦੇ ਸੰਦਰਭ ਵਿੱਚ ਜਿਵੇਂ ਆਪਾਂ ਸਾਰੇ ਜਾਣਦੇ ਹਾਂ, ਮੀਡੀਆ ਸਾਡੇ ਲੋਕਤੰਤਰ ਦਾ, ਡੈਮੋਕ੍ਰੇਸੀ ਦਾ ਫੋਰਥ ਪਿਲਰ, ਚੌਥਾ ਸਤੰਭ ਮੰਨਿਆ ਜਾਂਦਾ ਹੈ। ਇਸ ਕਰਕੇ ਮੇਰੀ ਅਪਰੋਚ ਹੈ ਕਿ ਅਸੀਂ ਕੋਆਰਡੀਨੇਸ਼ਨ ਦੇ ਨਾਲ ਚੱਲੀਏ। ਸਾਡੇ ਮੀਡੀਆ ਦੇ ਪੱਤਰਕਾਰ ਵੀਰ ਬਹੁਤ ਅੱਛੇ ਉਹਨਾਂ ਨੇ ਆਈਡੀਆਜ਼ ਦਿੱਤੇ ਤੇ ਨਾਲ ਹੀ ਕੁਝ ਬਹੁਤ ਮਹੱਤਵਪੂਰਨ, ਇੰਪੋਰਟੈਂਟ ਮਸਲੇ ਵੀ ਧਿਆਨ ਚ ਲਿਆਂਦੇ। ਮੈਂ ਸਮਝਦਾ ਵੀ ਮੇਰੇ ਵਾਸਤੇ ਇਹ ਇੱਕ ਫਾਸਟ ਟਰੈਕ ਮੈਕੈਨਿਜ਼ਮ ਹੈ ਕਿ ਮੈਂ ਸਮਝਾਂ ਕਿ ਪਟਿਆਲਾ ਦੀਆਂ ਸਮੱਸਿਆਵਾਂ ਵੀ ਕੀ ਨੇ ਤੇ ਕੀ ਓਪਰਚੁਨਿਟੀਜ਼ ਹੈ ਜਿਨ੍ਹਾਂ ਦੇ ਉੱਤੇ ਅਸੀਂ ਕੰਮ ਕਰਕੇ ਪਬਲਿਕ ਦਾ ਅਸੀਂ ਵੈਲਫੇਅਰ ਕਰ ਸਕਦੇ ਹਾਂ। ਤੇ ਇਸ ਸੰਦਰਭ ਵਿੱਚ ਅਸੀਂ ਅੱਜ ਇੱਕ ਰੂਬਰੂ ਰੱਖਿਆ, ਜਿਹਦੇ ਵਿੱਚ ਬਹੁਤ ਅੱਛੇ ਆਈਡੀਆਜ਼ ਆਏ ਤੇ ਮੈਂ ਸਾਰਿਆਂ ਨੂੰ ਆਸ਼ਵਾਸਨ ਦਿੱਤਾ ਹੈਗਾ ਕਿ ਜ਼ਿਲ੍ਹਾ ਪ੍ਰਸ਼ਾਸਨ ਪਟਿਆਲਾ ਬਿਲਕੁਲ ਡਟ ਕੇ ਪਬਲਿਕ ਵਾਸਤੇ ਸਰਵਿਸ ਕਰੇਗਾ। ਸਾਡਾ ਫਰਸਟ ਪਿਲਰ ਰਹੇਗਾ ਪਬਲਿਕ ਵਾਸਤੇ ਸਿਟੀਜ਼ਨ ਸੈਂਟਰਿਕ ਸਰਵਿਸਿਜ਼ ਦੇਣਾ, ਟਾਈਮ ਬਾਉਂਡ ਟਰਾਂਸਪੇਰੈਂਸੀ ਦੇ ਨਾਲ, ਜ਼ੀਰੋ ਕਰਪਸ਼ਨ। ਦੂਸਰਾ, ਜਿੰਨੇ ਵੀ ਡਿਵੈਲਪਮੈਂਟਲ ਪ੍ਰੋਜੈਕਟਸ ਹੈ, ਉਹਨਾਂ ਦੇ ਉੱਤੇ ਖਾਸ ਤੌਰ ਤੇ ਧਿਆਨ ਦਿੱਤਾ ਜਾਏਗਾ ਤਾਂ ਕਿ ਉਹ ਟਾਈਮ ਸਿਰ, ਵਿਦਇਨ ਬਜਟ ਕੰਪਲੀਟ ਹੋਣ। ਤੇ ਨਾਲ ਹੀ ਜਿੰਨੀਆਂ ਵੀ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਹੇਠ ਪੰਜਾਬ ਸਰਕਾਰ ਦੀ ਜਿੰਨੀਆਂ ਵੀ ਫਲੈਗਸ਼ਿਪ ਪ੍ਰੋਜੈਕਟਸ ਹੈ, ਪਾਲਿਸੀਜ਼ ਹੈ, ਉਸ ਨੂੰ ਲਾਸਟ ਮਾਈਲ ਤੱਕ, ਯਾਨੀ ਕਿ ਹਰੇਕ ਹਰੇਕ ਪਟਿਆਲਾ ਵਾਸੀ ਤੱਕ ਪਹੁੰਚਾਉਣਾ, ਉਹ ਸਾਡਾ ਫਰਜ਼ ਰਹੇਗਾ। ਅਸੀਂ ਹੈਲਥ ਤੇ ਐਜੂਕੇਸ਼ਨ ਦੇ ਉੱਤੇ ਖਾਸ ਤੌਰ ਤੇ ਧਿਆਨ ਦੇਵਾਂਗੇ।